ਹਾਂਜੀ।
ਜੈ ਗੁਰਦੇਵ ਜੀ।
ਜੈ ਗੁਰਦੇਵ, ਜੈ।
ਜੈ ਗੁਰਦੇਵ।
ਹਾਂਜੀ, ਜੈ ਗੁਰਦੇਵ, ਜੈ ਗੁਰੂ ਮਾਂ, ਜੈ ਰੇਕੀ ਸ਼ਕਤੀ।
ਜੈ ਗੁਰੂ ਮਾਂ, ਜੈ ਰੇਕੀ ਸ਼ਕਤੀ। ਧੰਨਵਾਦ ਗੁਰੂ ਜੀ।
ਹਾਂਜੀ, ਅੱਜ ਨਾ ਆਪਣੇ ਪੈਦਲ ਯਾਤਰਾ ਸੀਗੀ।
ਹਾਂਜੀ।
ਇਸ ਪੈਦਲ ਯਾਤਰਾ ਦੇ ਵਿੱਚ ਜਿਹੜਾ ਵੀ ਕੋਈ ਅ, ਪੈਦਲ ਯਾਤਰਾ ਕਰਦਾ ਏ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ।
ਹਾਂ, ਦੁੱਖ ਦੂਰ ਹੁੰਦੇ ਆ। ਹਾਂਜੀ।
ਤੇ ਦੂਰੋਂ ਦੂਰੋਂ ਦੁਨੀਆ ਆ ਰਹੀ ਆ। ਦੇਖੋ, ਅੱਜ ਪੈਦਲ ਯਾਤਰਾ, ਮੈਂ ਤੁਹਾਡੀ ਥੋੜੀ ਜਿਹੀ ਗੱਲ ਕਰਵਾਉਣੀ ਆ ਸੰਗਤ ਦੇ ਨਾਲ।
ਅੱਛਾ ਜੀ। ਅੱਛਾ ਜੀ।
ਹਾਂਜੀ ਦੀਦੀ, ਕਿੱਥੋਂ ਆਏ ਹੋ?
ਅਸੀਂ ਰਾਜਪੁਰੇ ਤੋਂ ਆਏ।
ਅੱਛਾ, ਤੁਸੀਂ ਅੱਜ
ਅਸੀਂ ਯਾਤਰਾ 'ਚ ਆਏ ਗੁਰੂ ਜੀ ਦੀ ਚ, ਜਨਮ ਦਿਨ ਦੀ ਯਾਤਰਾ।
ਤੇ ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਹੋ ਗਏ ਤਕਰੀਬਨ ਅੱਠ ਸਾਲ ਹੋ ਗਏ ਜੀ।
ਇੱਥੇ ਆਉਣ ਨਾਲ ਕੀ ਹੁੰਦਾ ਏ?
ਇੱਥੇ ਆਉਣ ਨਾਲ ਬਹੁਤ ਕੁਝ ਮਿਲਦਾ।
ਸਾਰੀਆਂ ਬਿਮਾਰੀਆਂ।
ਹਾਂਜੀ, ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਤੇ ਪ੍ਰਮਾਤਮਾ ਤੇ ਭਰੋਸਾ ਰੱਖੋ ਬਸ। ਗੁਰੂ ਜੀ ਕਹਿੰਦੇ ਪ੍ਰਮਾਤਮਾ ਤੇ ਭਰੋਸਾ ਰੱਖੋ।
ਦੋ ਮਿੰਟ ਰੁਕ ਜਾਓ।
ਜਾਣ ਦਿਓ ਤੁਸੀਂ।
ਅੱਛਾ।
ਪ੍ਰਮਾਤਮਾ ਤੇ ਭਰੋਸਾ ਰੱਖੋ। ਤੇ ਮੈਨੂੰ ਡਿਸਕ ਦੀ ਪ੍ਰੋਬਲਮ ਸੀ ਵੀਹ ਪੱਚੀ ਸਾਲ ਦੀ, ਤੇ ਮੈਂ ਇੱਥੇ ਆਉਣ ਨਾਲ ਗੁਰੂ ਜੀ ਦੇ ਠੀਕ ਹੋਈ ਹਾਂ।
ਹਾਂਜੀ। ਕੋਈ ਇੱਥੇ ਕੋਈ ਉਹ ਨਹੀਂ ਹੈਗਾ ਵੀ ਜਿਵੇਂ।
ਕੋਈ ਧਾਗਾ ਨਹੀਂ, ਤਵੀਤ ਨਹੀਂ, ਕੁਝ ਨਹੀਂ ਹੈਗਾ। ਬਸ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੂੰ ਜਿਹਨੂੰ ਮੰਨਦੇ ਹੋ ਉਹਨਾਂ ਨੂੰ ਮੰਨੋ।
ਆਹ ਦੇਖੋ ਜੀ, ਮੇਰੇ ਵੀਡੀਓ ਦੇ ਜ਼ਰੀਏ।
ਕੋਈ ਧਰਮ ਚੇਂਜ ਨਹੀਂ ਹੁੰਦਾ ਜੀ।
ਹਾਂਜੀ, ਆ ਸੁਣ ਲਓ ਜੀ, ਕੋਈ ਇੱਥੇ ਧਰਮ ਚੇਂਜ ਨਹੀਂ ਹੁੰਦਾ, ਕੋਈ ਇੱਥੇ ਕੋਈ ਕੁਛ ਨਹੀਂ, ਇਹ ਨਹੀਂ ਕਹਿੰਦੇ
ਹਾਂਜੀ, ਧਾਗਾ ਨਹੀਂ, ਤਵੀਤ ਨਹੀਂ, ਕੋਈ ਵਹਿਮ ਨਹੀਂ, ਕੋਈ ਕੁਝ ਨਹੀਂ ਜੀ।
ਜਾਣੀ ਸਿਰਫ ਆਪਾਂ
ਫ੍ਰੀ ਇਲਾਜ ਹੁੰਦਾ ਹੈ। ਇੱਕ ਸਿਰਫ ਬੈਠਣ ਦੀ ਫੀਸ, ਗੁਰੂ ਜੀ ਕਹਿੰਦੇ ਆ ਸਿਰਫ ਤੁਹਾਡੀ ਸੈਂਟਰ 'ਚ ਬੈਠਣ ਦੀ ਫੀਸ ਹੈ, ਹੋਰ ਕੋਈ ਫੀਸ ਨਹੀਂ।
ਨਹੀਂ, ਹਾਂ, ਫੀਸ ਵੀ ਉਹ ਪੈਸਾ ਨਹੀਂ ਹੈਗਾ ਵੀ ਤੁਸੀਂ ਬੈਠਣਾ।
ਨਾ ਜੀ ਨਾ, ਬੈਠਣ ਦੀ।
ਹਾਂਜੀ ਹਾਂਜੀ।
ਹਾਂਜੀ ਹਾਂ,
ਤੇ ਜਾਣੀ ਤੁਸੀਂ ਬਿਲਕੁਲ ਠੀਕ ਹੋ?
ਹਾਂਜੀ ਬਿਲਕੁਲ ਠੀਕ ਹੈ ਜੀ। ਮੈਂ ਉਸ ਤੋਂ ਬਾਅਦ ਮੇਰਾ ਸਾਰਾ ਪਰਿਵਾਰ ਜੁੜਿਆ ਗੁਰੂ ਜੀ ਦੇ ਨਾਲ।
ਹਾਂਜੀ
ਪਹਿਲਾਂ ਮੈਂ ਜੁੜੀ, ਫਿਰ ਉਸ ਤੋਂ ਬਾਅਦ ਮੇਰਾ ਬੇਟਾ, ਮੇਰੇ ਸਾਡੇ ਸਰਦਾਰ ਜੀ, ਮਤਲਬ ਮੇਰੀ ਬੇਟੀ, ਇਹ ਮੇਰਾ ਪੋਤਾ ਹੈ।
ਹਾਂਜੀ।
ਜਦੋਂ ਇਹ ਤਿੰਨ ਮਹੀਨੇ ਦਾ ਸੀ ਉਦੋਂ ਮੈਂ ਜੁੜੀ ਹਾਂ ਗੁਰੂ ਜੀ ਨਾਲ।
ਅੱਛਾ ਜੀ, ਜਾਣੀ ਤੁਸੀਂ ਹੁਣ ਬਿਲਕੁਲ ਠੀਕ ਠਾਕ ਹੋ?
ਹਾਂਜੀ ਹਾਂ, ਹਾਂਜੀ ਬਿਲਕੁਲ ਠੀਕ ਠਾਕ।
ਠੀਕ ਹੈ ਜੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਹਾਂਜੀ ਹਾਂ, ਧੰਨਵਾਦ ਹੈ ਗੁਰੂ ਜੀ ਦਾ।
ਅਸੀਂ ਹਰਨਾ ਤੋਂ ਆ ਜੀ, ਹਰਨਾ ਤੋਂ ਜੀ, ਹਰਨਾ ਤੋਂ।
ਹਾਂਜੀ। ਅੱਛਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ?
ਸਾਨੂੰ ਹੋ ਗਏ ਜੀ, ਅਸੀਂ ਦੋ ਹਜ਼ਾਰ ਤੇਰਾਂ ਦੇ ਜੁੜੇ ਹੋਏ ਹਾਂ ਜੀ।
ਰੁਮਨ ਰੁਕ ਜਾ।
ਤੁਹਾਨੂੰ ਕੀ ਪ੍ਰੋਬਲਮ ਸੀਗੀ?
ਸਾਨੂੰ ਤਾਂ ਜੀ ਰਸੌਲੀਆਂ ਤੀਆਂ, ਪੱਥਰੀਆਂ ਤੀਆਂ, ਬਹੁਤ ਬਿਮਾਰੀਆਂ ਤੇ ਸਾਰੀਆਂ ਠੀਕ ਹੋਈਆਂ ਨੇ।
ਅੱਛਾ, ਸੁਣ ਲਓ ਜੀ, ਇੱਥੇ ਆਉਣ ਦੇ ਨਾਲ ਤੁਹਾਡੀਆਂ ਸਾਰੀਆਂ।
ਹਾਂਜੀ, ਇੱਥੇ ਆਉਣ ਨਾਲ ਸਾਰੀਆਂ ਬਿਮਾਰੀਆਂ ਤਾਂ ਠੀਕ ਹੋਈਆਂ ਤੇ ਘਰ ਦੇ ਕੰਮ ਵੀ ਠੀਕ ਹੋਏ ਆ ਜੀ ਸਾਡੇ।
ਅੱਛਾ ਜੀ।
ਹਾਂਜੀ ਹਾਂਜੀ।